ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੈਲੋ ਕਰ ਦੋ ਵਾਰਿਸ।
ਬਸ ਹੈਲੋ ਕਰ ਦੋ ਸਾਰਿਆਂ ਨੂੰ।
ਆਪਾਂ ਦਿਖਾਉਂਦੇ ਤੁਹਾਨੂੰ। ਸਤਿ ਸ਼੍ਰੀ ਅਕਾਲ ਬੁਲਾਓ। ਪਿੰਡ ਦਾ ਵਿਊ ਦੇਖੋ ਜੀ ਸਾਡੇ ਦਾ।
ਇੱਧਰ ਹੁੰਦਾ ਪਿੰਡ ਆ, ਉੱਥੇ ਉੱਥੇ ਵਿਖਾ।
ਆਹ ਦੇਖੋ।
ਉਹ ਡੌਗੀ ਆ। ਝੁੰਡ ਹੁਣ ਜਾ ਰਹੇ ਆ।
ਕਿੱਥੇ ਗਏ ਡੌਗੀ?
ਉਹ ਜਾਂਦੇ, ਉਹ ਜਾਂਦੇ।
ਉਹ ਜਾਂਦੇ ਰਹੇ, ਉਹ ਦੇਖੋ ਕਿੰਨੇ ਡੌਗੀ। ਆਹ ਸਾਡੇ ਤਾਇਆ ਜੀ ਦਾ ਘਰ ਆ।
ਉਹ ਸਰੋਂ ਦਾ ਡੱਗੀ ਹੋਈ ਆ, ਹਾਂ, ਡੱਗੀ।
ਡਰ ਗਈ। ਹਾਂ, ਮੇਰੇ ਵੀਰੇ ਦਾ ਘਰ ਆ। ਹੈਂ, ਕੀ ਲਿਆਂਦਾ ਮੰਮੀ ਡੈਡੀ ਵਾਸਤੇ ਫਿਰ?
ਮੰਮੀ ਵਾਸਤੇ ਨਾ ਇੱਕ ਚੀਜ਼ ਲਿਆਂਦੀ ਆਪਾਂ।
ਕੀ ਲਿਆਂਦਾ?
ਪਰ ਉਹਨਾਂ ਨੂੰ ਪਤਾ ਨਹੀਂ ਲੱਗਣਾ ਚਾਹੀਦਾ।
ਡੈਡੀ ਲਈ ਵੀ ਲਿਆਂਦਾ ਕੁਛ?
ਡੈਡੀ ਲਈ ਤੇ ਮੰਮੀ ਲਈ ਵੀ।
ਅੱਛਾ।
ਇਹਨਾਂ ਨੂੰ ਚੁੱਪ ਕਰਕੇ ਜਾ ਕੇ ਤੇ ਬਿਠਾ ਦੇ ਸੋਫਿਆਂ ਤੇ।
ਠੀਕ ਆ।
ਤੇ ਮੈਂ ਆਊਂਗਾ ਬਾਹਰੋਂ।
ਠੀਕ ਹੈ।
ਤੇ ਆਪਾਂ ਹੌਲੀ ਜਿਹੀ ਇਹਨਾਂ ਨੂੰ ਦੇਣਾ ਸਰਪ੍ਰਾਈਜ਼।
ਸਰਪ੍ਰਾਈਜ਼ ਦੇਣਾ।
ਇਹਨਾਂ ਨੂੰ ਤੂੰ ਜਾ ਕੇ ਤਿਆਰੀ ਕਰ ਲੈ ਅੰਦਰ।
ਚੱਲ ਠੀਕ ਹੈ, ਚੱਲ ਮੈਂ ਬਣਾਉਣੀ ਫਿਰ। ਓਕੇ।
ਜੋਬਨ ਕਿੱਥੇ ਗਿਆ ਆ?
ਕੀ ਪਤਾ ਜੋਬਨ ਕਿੱਥੇ ਗਿਆ ਵਾ।
ਮੈਨੂੰ ਆਂਹਦਾ ਸੀ ਕੁਛ ਲਿਆਉਣਾ, ਮੈਂ ਲੈਣ ਚੱਲਿਆ, ਲੈਣ ਚੱਲਿਆ, ਅਜਨਾਲੇ ਚੱਲਿਆ ਮੈਂ, ਅਜੇ ਤੱਕ ਮੁੜਿਆ ਹੀ ਨਹੀਂ।
ਜਵਾਈ ਬੈਠਾ ਹੀ ਘਰ ਆਣ ਕੇ ਤੇ ਆਪ ਸਵੇਰ ਦਾ ਨਿਕਲਿਆ ਹੀ ਘਰੋਂ ਬਾਹਰ।
ਹੋਰ ਕੀ।
ਪਤਾ ਨਹੀਂ ਕਿੱਥੇ ਗਿਆ ਈ, ਕਿੱਥੇ ਨਹੀਂ। ਇਹ ਕੁਛ ਕਰਦੇ ਕੀਤਾ ਕੀ ਘਰ ਮਾੜੇ ਕਰਦੇ।
ਉਹ ਆਪਣਾ ਕੋਈ ਗਿਆ ਜ਼ਰੂਰੀ ਸਮਾਨ ਲੈਣ।
ਪ੍ਰਾਹੁਣਿਆਂ ਨੂੰ।
ਤੁਸੀਂ ਨਾ ਟੈਨਸ਼ਨ ਲਓ, ਚਲੋ ਲੁਧਿਆਣੇ ਚੱਲੀਏ।
ਜ਼ਰੂਰੀ ਸਮਾਨ ਕੀ ਲੈਣ ਗਿਆ?
ਉਹ ਆਂਹਦਾ ਮੈਂ ਕੋਈ ਚੱਲਿਆ ਚੀਜ਼ ਲੈਣ, ਆਂਹਦਾ ਆਪਣੀ ਜ਼ਰੂਰੀ।
ਜ਼ਰੂਰੀ ਕੰਮ ਚੱਲਿਆ ਮੈਂ, ਜ਼ਰੂਰੀ ਕੰਮ ਚੱਲਿਆ ਕਹੀ ਜਾਂਦਾ ਸੀ।
ਹਾਂ, ਤੇ ਇਹ ਨਹੀਂ ਪਤਾ ਵੀ ਘਰ ਧੀ ਜਵਾਈ ਆਇਆ।
ਹੋਰ।
ਘਰ ਬਹੀਏ ਅਸੀਂ ਇਹਦੇ ਕੋਲ।
ਲੁਧਿਆਣੇ ਚੱਲ ਕੇ ਆਏ ਵਿਚਾਰੇ ਤੇ ਹੁਣ ਆਪਾਂ ਨੂੰ ਫਰਜ਼ ਤੇ ਬਣਦਾ। ਕਿੱਥੇ ਆਏ ਉਮਰਪੁਰੇ 'ਚ ਬੈਠੇ ਆ ਰੱਬ ਦੀ।
ਹਾਂ, ਆ ਗਿਆ, ਮੈਨੂੰ ਲੱਗਦਾ ਆ ਗਿਆ।
ਆ ਗਿਆ ਵਾ?
ਆ ਗਿਆ, ਆ ਗਿਆ। ਚੱਲ ਮੈਂ ਵੇਹਨੀ ਉਹਨੂੰ ਬੁਲਾ ਕੇ ਲਿਆਉਣੀ, ਕੀ ਕਰਦਾ। ਕੋਈ ਨਹੀਂ, ਚੁੱਪ ਕਰ ਜਾ, ਫਿਰ ਗੁੱਸਾ ਕਰੂਗਾ ਅਗਲਾ।
ਗੁੱਸਾ ਕਰੂਗਾ ਰਹਿ।
ਆ ਗਿਆ, ਆ ਗਿਆ, ਛੇਤੀ। ਡੈਡੀ ਬੋਲਣ ਡਏ।
ਬੜਾ ਲੱਗ ਗਿਆ।
ਅਗਲਿਆਂ ਨੇ ਛੱਡ ਕੇ ਗਾਂਹ ਗਿਆ ਸਾਨੂੰ।
ਤੇ ਤੈਨੂੰ ਪਤਾ ਹੀ ਕਿਹੜੇ ਕੰਮ ਗਿਆ?
ਮੈਨੂੰ ਤਾਂ ਪਤਾ ਨਹੀਂ, ਉਹਨਾਂ ਨੂੰ ਨਹੀਂ ਨਾ ਪਤਾ ਅਗਲਿਆਂ ਨੂੰ। ਹੈਂ? ਨਹੀਂ ਪਤਾ ਨਹੀਂ, ਉਹ ਸਭ ਗੁੱਸਾ ਕਰਨ ਡਏ, ਕਹਿੰਦੇ ਧੀ ਜਵਾਈ ਘਰ ਬੈਠਾ ਵਾ, ਪਤਾ ਨਹੀਂ ਕਿੱਧਰ ਨਿਕਲ ਗਏ।
ਪਤਾ ਤਾਂ ਨਹੀਂ ਲੱਗਾ?
ਨਹੀਂ, ਨਹੀਂ, ਪਤਾ ਨਹੀਂ ਲੱਗਾ। ਚਲ ਆਓ ਚੱਲੀਏ, ਚੱਲੀਏ ਫਿਰ।
ਕਿੱਥੇ ਬੈਠੇ?
ਉਹ ਇੱਧਰ ਬਾਏ ਮੈਂ ਬਹਿ ਜਾਓ ਇੱਥੇ।
ਹਾਂਜੀ।
ਕਿੱਥੇ ਗਏ ਹੋ?
ਓਏ, ਇੱਥੇ ਗਏ ਮਾੜੇ ਕੰਮ।
ਸਕੂਲ ਗਏ ਹੋ ਬੱਚਿਆਂ ਦੇ?
ਤੁਹਾਨੂੰ ਮੈਂ ਤੁਹਾਨੂੰ ਸਰਪ੍ਰਾਈਜ਼ ਦੇ ਦਈਏ। ਤੁਹਾਡੇ ਵਾਸਤੇ ਚੀਜ਼ ਲੈਣ ਗਏ ਸੀ।
ਵੇਖ ਲਾ, ਪਤਾ ਹੀ ਨਹੀਂ ਆਪਾਂ ਨੂੰ।
ਮੈਂ ਕਿਹਾ ਤੁਹਾਡੀ ਅੱਜ ਐਨੀਵਰਸਰੀ ਆ, ਤੁਹਾਨੂੰ ਗਿਫਟ ਦੇ ਦਈਏ।
ਇਹਦੀ ਕੀ ਲੋੜ ਸੀ?
ਨਾਲੇ ਨੂੰ ਤੁਹਾਡੇ ਲਈ ਕੋਈ ਸਪੈਸ਼ਲ ਚੀਜ਼ ਗਏ ਸੀ ਲੈਣ, ਤੁਹਾਨੂੰ ਪਤਾ ਹੀ ਨਹੀਂ, ਵੇਖ ਲੈ।
ਸਾਡੇ ਲਈ ਕੀ ਲਿਆ, ਲੱਡੂ ਸਪੈਸ਼ਲ?
ਲੱਡੂ ਨਹੀਂ।
ਹਾਂ।
ਡੱਡੂ।
ਲੱਡੂ ਨਹੀਂ, ਗੱਡੂ। ਵਾਓ, ਵੇਖੋ ਕਿੰਨਾ ਸੋਹਣਾ ਸਰਪ੍ਰਾਈਜ਼ ਬਾਹਰ ਵਾਲੇ ਮੁੰਡੇ ਸਾਊਦੀ ਅਰਬ ਵਾਲੇ ਨੇ ਦਿੱਤਾ।
ਆ ਲਿਆਂਦੇ
ਮੰਮੀ ਜੀ ਵਾਸਤੇ ਗੋਲਡ ਦੇ ਟੌਪਸ ਤੇ ਡੈਡੀ ਜੀ ਵਾਸਤੇ ਰਿੰਗ।
ਲਿਆਇਆ, ਲੈ।
ਵੇਖ ਲਓ, ਪਤਾ ਹੀ ਨਹੀਂ ਤੁਹਾਨੂੰ। ਦੇਖਿਆ, ਇੱਕ ਤੇ ਬਾਪੂ ਨੇ ਪਹਿਲਾਂ ਪਾਈ ਹੋਈ ਆ।
ਇੱਕ ਪਹਿਲਾਂ ਪਾਈ।
ਇੱਕ ਹੋਰ ਪਾਤੀ ਮੁੰਡੇ ਨੇ, ਲੈ।
ਆ ਪਿਛਲੇ ਸਾਲ ਦੇ ਕੇ ਗਿਆ।
ਅੱਛਾ, ਲੈ ਭਾਈ, ਆ ਤੇ ਵੇਖ ਲਾ।
ਇਹਦੇ ਟੌਪਸ ਵੀ ਪੈ ਗਏ।
ਦਵੇ ਪਰਮਾਤਮਾ।
ਇਹਦੇ ਟੌਪਸ ਪੈ ਗਏ ਈ।
ਸਭ ਦੇ ਬੱਚੇ ਇਸ ਤਰ੍ਹਾਂ ਹੀ ਨਿਕਲਣ ਆਗਿਆਕਾਰ, ਵਧੀਆ।
ਲੈ ਵੀ।
ਤਰੱਕੀਆਂ ਕਰਨ।
ਦੋਨਾਂ ਨੂੰ ਖਵਾ ਕੇ, ਆ ਲਓ, ਖਾਓ।
ਖਾਓ।
ਲਓ, ਕਰੋ ਮੂੰਹ ਮਿੱਠਾ, ਹੈਪੀ ਐਨੀਵਰਸਰੀ। ਦੂਜੇ ਬਾਹਰ ਬੈਠੇ ਆ। ਆ ਵੇਖ ਲਓ ਇੱਧਰ, ਐਨੀਵਰਸਰੀ ਗਿਫਟ ਦਿੱਤਾ ਡੈਡੀ ਨੂੰ ਸਾਊਦੀ ਅਰਬ ਵਾਲੇ ਮੁੰਡੇ ਨੇ।
ਮੈਂ ਵੀ, ਮੈਂ ਵੀ।
ਏਦਾਂ ਹੀ ਸਾਡਾ ਮੁੰਡਾ ਕਮਾਉਂਦਾ ਰਵੇ ਤੇ ਆਪਣੇ ਮੰਮੀ ਡੈਡੀ ਨੂੰ ਦਿੰਦਾ ਰਵੇ।
ਇਹਦੀ ਕਮਾਈ 'ਚ ਵਾਧੇ ਬਰਕਤ ਪਾਵੇ ਸੱਚੇ ਪਾਤਸ਼ਾਹ।
ਵਾਧੇ ਪਾਵੇ।
ਉਹ ਪਰੇ ਖੜੀ ਆ। ਸਭ ਦੇ ਪੁੱਤ ਧੀਆਂ ਇਸ ਤਰ੍ਹਾਂ ਹੀ ਮਾਂ ਪਿਓ ਨੂੰ ਖੁਸ਼ ਰੱਖਣ। ਤੁਸੀਂ ਵੀ ਆਪਣੇ ਬੱਚਿਆਂ ਨੂੰ ਖੁਸ਼ ਰੱਖਿਓ ਇਸ ਤਰ੍ਹਾਂ ਹੀ। ਠੀਕ ਆ ਨਾ?
ਸਾਰਿਆਂ ਨੂੰ ਇਹੋ ਸੁਨੇਹਾ ਵਾ ਜੀ ਸਾਡਾ ਸਾਰਿਆਂ ਦਾ, ਆਪਣੇ ਮਾਂ ਪਿਓ ਨੂੰ ਹਮੇਸ਼ਾ ਖੁਸ਼ ਰੱਖੋ। ਹਾਂ, ਪਿਛਲੀ ਵਾਰ ਬਣਵਾ ਕੇ ਦਿੱਤੀ ਤੇ ਐਤਕੀ ਬਣਵਾ ਕੇ ਦਿੱਤੀ ਹੈ ਨਾ। ਵਧੀਆ ਟੌਰ ਬਣ ਗਈ ਡੈਡੀ ਦੀ ਤੇ। ਪੂਰੀ ਟੌਰ ਬਣ ਗਈ ਡੈਡੀ ਦੀ।
ਆਹ ਘੜੀ ਦਿੱਤੀ ਸੀ।
ਆ ਵੇਖ ਲੈ ਤੇ ਡੈਡੀ ਨੇ ਦੋ ਦੋ ਛਾਪਾਂ ਪਾ ਲਈਆਂ ਈ। ਇੱਧਰ ਆਈਆਂ ਈ।
ਤੂੰ ਮੈਨੂੰ ਕੀ ਪਾਣਾ?
ਟੌਰ ਬਣ ਗਈ।
ਮੇਰੀ ਗੱਲ ਸੁਣ।
ਆ ਵੱਡਾ ਮੁੰਡਾ ਵਾ, ਵੇਖੋ ਆਹ ਕੀ ਪਾਉਂਦਾ ਵਾ।
ਉਹ ਛੋਟਾ ਹੈ।
ਵੱਡੇ ਮੁੰਡੇ ਨੂੰ ਕੁਛ ਨਹੀਂ ਪਾਇਆ। ਵੱਡੇ ਮੁੰਡੇ ਨੂੰ ਤਾਂ ਮਾਂ ਪਿਓ ਹੀ ਪਾਊਗਾ ਜੇ ਪਾਊਗਾ।
ਹਾਂਜੀ ਫਰੈਂਡਸ, ਹੁਣ ਆਏ ਅਸੀਂ, ਮੈਂ ਆਪਣੇ ਨਾਨਕੇ ਪੱਧਰੀ ਤੇ ਸਾਰਿਆਂ ਦੇ ਨਾਲ ਘੁੰਮਣ ਫਿਰਨ ਇੱਧਰ ਵਾਹਗਾ ਬਾਰਡਰ ਦੇ ਕੋਲ। ਤੇ ਬਣੇ ਰਹੋ ਸਾਡੇ ਵਲੌਗ ਦੇ ਨਾਲ, ਤੁਹਾਨੂੰ ਆਪਣੇ ਪਿੰਡ ਦਾ ਦ੍ਰਿਸ਼ ਦਿਖਾਉਂਦੇ ਆ, ਬਚਪਨ ਦੀਆਂ ਯਾਦਾਂ ਤਾਜ਼ੀਆਂ ਕਰਦੇ ਆ।
ਜਿੱਦੀ ਬਹੁਤ ਆ, ਮੈਂ ਖੋਲ ਦਿੰਨੀ ਆ। ਗਲਾਸੀ ਚ ਪਾ ਲਾ।
ਦੇਖੋ ਵਾਰਸ ਆਇਆ ਵਾ ਆਪਣੇ ਪਾਪਾ ਦੇ ਨਾਨਕੇ। ਵਾਰਸ।
ਉਹ ਦੇਖੋ, ਹੈਲੋ ਕਰ ਦੋ।
ਹੈਲੋ।
Hello guys.
ਕਿ ਮੈਂ ਆਪਣੇ ਪਾਪਾ ਦੇ ਨਾਨਕੇ ਆਇਆ ਵਾਂ।
ਮੈਂ ਆਪਣੇ ਪਾਪਾ ਦੇ ਨਾਨਕੇ ਆਇਆ ਹਾਂ ਅੱਜ।
ਕੱਪੜੇ ਲਗੇ, ਕੱਪੜੇ ਦਾ ਪਾ ਲੈਂਦੇ ਨੇ।
ਹਾਂ।
ਲਿਆਓ ਮੈਂ ਖੋਲ੍ਹਦੀ। ਇੱਥੇ ਤੇ ਰੱਖ ਕੇ ਖੋਲੀ ਤਾਂ ਇੱਥੇ ਰੱਖ ਕੇ। ਕੱਪੜਿਆਂ ਦੇ ਪੈ ਜਾਣਾ ਨਹੀਂ ਤਾਂ। ਇਹਦੇ ਚ ਪਾ ਲਓ ਗਲਾਸੀ ਚ।
ਉਹ ਦੇਖੋ ਸਾਈਡ। ਆ ਜਾ, ਦਿਖਾ ਕੇ ਲਿਆਵਾਂ। ਆ ਜੀ ਮੇਰਾ ਪਿੰਡ, ਨਾਨਕਾ ਪਿੰਡ। ਵਾਰਸ ਨੂੰ ਗਾਵਾਂ ਦਿਖਾ ਕੇ ਲਿਆਉਂਦੇ ਆ।
ਆ ਗਏ, ਆ ਗਏ। ਇਹ ਨਾਨਕਾ ਪਿੰਡ। ਇੱਥੇ ਜੀ ਮੇਰਾ ਬਚਪਨ ਬੀਤਿਆ। ਦੇਖੋ ਕਿੰਨਾ ਸੋਹਣਾ ਦ੍ਰਿਸ਼ ਆ। ਪਿੰਡਾਂ ਵਰਗੀ ਮੌਜ ਕਿਤੇ ਨਹੀਂ ਹੈਗੀ।
ਨਹੀਂ, ਨਹੀਂ, ਆਸਟ੍ਰੇਲੀਆ ਹੈ, ਉੱਥੇ ਪਹੁੰਚ ਗਿਆ ਹੈ। ਐ ਵਕਤ ਤੇ ਸਾਡੇ ਤੋਂ 2 ਘੰਟੇ ਅੱਗੇ ਆ। ਆਸਟ੍ਰੇਲੀਆ 2 ਘੰਟੇ ਅੱਗੇ, ਇੱਥੇ ਕਿੰਨੇ ਵੱਜ ਗਏ ਆ? ਨਹੀਂ, 2:30 ਹੈ, 2, 2:30। ਸਾਡੇ ਉੱਥੇ 6:30 ਹੋ ਗਏ ਆ। ਉਹ ਵਿੱਕੀ ਹੋਣਾਂ ਕੋਲ ਚਲ ਗਿਆ ਨਾ।
ਆਂਹਦਾ ਕਿ ਪਹਿਲਾਂ ਮੈਨੂੰ ਵੇਖ ਕੇ ਰੋ ਪਿਆ। ਆਂਹਦਾ ਕਿ ਮਾਤਾ ਤੂੰ ਇੰਨੀ ਬੁੱਢੀ ਹੋ ਗਈ ਆ, ਤੂੰ ਇੰਨੀ ਬੁੱਢੀ ਹੋ ਗਈ, ਮੈਂ ਨਹੀਂ।
ਕਿੱਦਾਂ ਦਾ ਲੱਗ ਰਿਹਾ ਨਾਨਕੇ ਘਰੇ ਆ ਕੇ?
ਬਹੁਤ ਵਧੀਆ ਲੱਗ ਰਿਹਾ, ਮੈਂ ਨਾਨਕੇ ਘਰੇ ਆ ਕੇ।
ਫਿਰ ਉਹ 10-15 ਦਿਨ।
ਨਹੀਂ, ਆਹ ਮੇਰੀ ਮਾਮੀ ਆ। ਬਹੁਤ ਥੋੜਾ ਪਿਆ ਹੈਗਾ।
ਤਾਂ ਹੀ ਤਾਂ ਮਾਮੀ ਕਹਿੰਦੀ ਵੀ ਰਹਿ ਕੇ ਜਾ 10-12 ਦਿਨ।
ਟਾਈਮ ਕੱਢ ਕੇ ਆਵਾਂਗੇ, ਰਹਿ ਕੇ ਜਾਵਾਂਗੇ।
ਮੈਂ ਸਰਬਜੀਤ ਨੂੰ ਦੱਸਦੀ ਹੁੰਦੀ ਆ ਕਈ ਹੈਪੀ ਦੀ ਮੰਮੀ ਨੇ ਲੈਣ ਆਉਣਾ ਤੇ ਹੈਪੀ ਨੇ ਚੁਣ ਲਿਆ ਤੇ।
ਆਹੋ। ਆਂਹਦੇ ਨੇ ਮੈਂ ਘਰ ਹੀ ਨਹੀਂ ਜਾਣਾ ਵਾਪਸ।
ਛੁੱਟੀਆਂ ਕਰਕੇ ਵਾਪਸ ਨਹੀਂ ਆਉਣਾ। ਉਹ ਵੀ ਟਾਈਮ ਸੀਗਾ ਕੋਈ। ਅੱਜ ਦਾ ਦਿਨ ਰਹਿ ਮੰਮੀ, ਕੱਲ੍ਹ ਨੂੰ ਚੱਲਾਂਗੇ।
ਆਹੋ। ਕੁੱਟ ਖਾ ਲੈਣੀ ਪਰ ਜਾਣਾ ਨਹੀਂ।
ਕੁੱਟ ਖਾ ਲੈਣੀ, ਜਾਣਾ ਨਹੀਂ ਪਰ।
ਕਿਤੇ ਤੈਨੂੰ ਜਾਣਾ ਨਾ, ਮੰਮੀ ਨੇ ਮਗਰ।
ਵੀਡੀਓ ਬਣਾਉਂਦੇ ਨੇ ਨਾ। ਹਾਂਜੀ।
ਵਲੌਗ ਪਾਈ ਦੇ। ਹਵਾ ਮਾਰਦੀ ਬਸ। ਤੇਲ ਪਵਾਇਆ ਗੱਡੀ ਚੋਂ ਆਉਂਦੇ।
ਉਹਨੇ ਪੈਸੇ ਲੈ ਲਏ ਨਾ, ਤੇਲ ਨਹੀਂ ਪਾਇਆ ਨਾ।
ਤੇਲ ਨਹੀਂ ਪਾਇਆ ਜਮਾ ਹੀ ਨਹੀਂ।
ਬਹਿਣਾ ਭੱਠੇ। ਉਹ ਸਭ ਵਿਹਲਾ ਹੀ ਪਿਆ। ਬੜੇ ਬੜੇ ਕੋਠੇ ਉਤਰੇ ਵੀ ਸਭ ਮੁੰਡੇ ਬਾਹਰ ਗਏ ਸਾਰੇ। ਬੋਲੇ ਭਾਈ, ਉਹ ਮੁੰਡੇ ਬਾਹਰ ਗਏ ਸਾਰੇ।
ਇਹ ਤਾਂ ਨਾਰਾਜ਼ ਦਾ ਹਿਸਾਬ ਹੈ।
ਹਾਂ।
ਆਂਹਦਾ ਮੈਂ ਨਹੀਂ ਵੇਖਣੀ।
ਆਹ ਤੇ ਗਾਂ ਸਾਹਮਣੇ। ਗਾਂ ਵੇਖਣੀ? ਆ ਜਾ ਦਿਖਾ ਕੇ ਲਿਆ ਵੀ। ਮੰਮੀ ਦਿਖਾ ਕੇ ਲਿਆ ਗਾਂ, ਮੰਮੀ ਆ ਜਾ ਗਾਂ ਦਿਖਾ ਕੇ ਲਿਆ। ਮੰਮੀ ਨਾਲ ਚੱਲਦਾ ਆ ਜਾ।
ਤੁਸੀਂ ਚੁੱਕੋ ਨਾ।
ਮੈਂ ਕਿਹਾ ਮਾਮੀ ਚੁੱਕਿਆ ਥੱਲੇ। ਆ ਜਾ ਮਾਮੀ। ਤੇ ਮਾਮੀ, ਮਾਮੀ ਪੁੱਛ ਕਿੱਥੇ ਗਾਵਾਂ?
ਉਹ ਦੇਖ ਗਾਵਾਂ ਦੋ ਇੱਧਰ ਹੀ ਆ, ਦੇਖ। ਦੋ ਆ ਹੀ ਦੋ।
ਆ ਦੇ, ਆ ਦੇ, ਮੰਮੀ ਨੇ ਕਿਹਾ ਦੇ ਗਾਵਾਂ।
ਕਿੱਥੇ ਆ ਗਾਵਾਂ?
ਰਾਤ ਰਹਿੰਦੇ ਬਾਤਾਂ ਸੌ ਹੁੰਦੀਆਂ।
ਫੜ ਲਓ, ਫੜ ਲਓ। ਜੀ ਤੇ ਕਰਦਾ ਬਥੇਰਾ, ਹੁਣ ਕੀ ਕਰੀਏ। ਇਹਨਾਂ ਨੂੰ ਕਾਹਲੀ ਪਈ ਜਾਂਦੇ, ਸਵੇਰੇ ਚੱਲ ਜਾਣਾ ਲੁਧਿਆਣੇ ਨੂੰ।
ਆਉਣਗੇ ਰਿੰਕੂ ਨੇ ਬਰਥਡੇ ਤੇ।
ਭੇਜਿਓ ਜ਼ਰੂਰ।
ਭੇਜੂੰਗੀ।
ਤੁਸੀਂ ਵੀ ਆਇਓ, ਮਾਰਿਓ ਗੇੜਾ।
ਆਹੀ ਨਿਗਾਹ ਨਹੀਂ ਦੀਦਾ ਨਹੀਂ ਦੋ ਅੱਖਾਂ ਦਾ।
ਇੱਥੇ ਰਹਿਣਾ ਵਾ? ਰਹਿਣਾ ਵਾ? ਰਹਿਣਾ ਵਾ?
ਉਹ ਇਹ ਉਹ ਵੀ ਇੱਥੇ ਰਹਿੰਦਾ ਤੇ ਉਹਦੇ ਵੀ
ਨਹੀਂ ਰਹਿਣਾ। ਇੱਥੇ ਰਹਿ ਗਾਵਾਂ ਦੇ ਕੋਲ।
ਗਾਵਾਂ।
ਗਾਵਾਂ ਦੇ ਕੋਲ।
ਵੜ ਜਾਂਦਾ ਇੱਥੇ ਵੱਛੀਆਂ।
ਉਹ ਗਾਵਾਂ ਨੂੰ ਛੱਡਦਾ ਨਹੀਂ।
ਉਹ ਕੋਮਲ ਆ ਗਈ, ਕੋਮਲ ਆ ਗਈ। ਫੜਿਓ ਇੱਧਰ। ਆਹ ਦੇਖੋ ਜੀ, ਸਾਡੀ ਕੁੜੀ ਦਾ ਵਿਆਹ ਹੋਇਆ ਤੇ ਉਹਨਾਂ ਨੇ ਆਹ ਡੋਗੀ ਰੱਖਿਆ ਹੋਇਆ ਵਾ, ਕੁੱਤੀ, ਤੇ ਉਹਦੇ ਬਿਨਾਂ ਉਧਰੀ ਪਈ ਆ, ਦੇਖੋ ਰੋਂਦੀ ਪਈ ਆ। ਇੱਧਰ ਮੂੰਹ ਕਰਿਆ ਇਹਨੂੰ। ਉਹ ਕੋਮਲ ਆ ਗਈ, ਕੋਮਲ ਆ ਗਈ, ਕੋਮਲ ਆ ਗਈ। ਤਾਂਹ ਨੂੰ ਖਿਲਾਰਿਓ, ਤਾਂਹ ਨੂੰ। ਹਾਏ, ਆ ਦੇਖੋ, ਆ ਦੇਖੋ। ਜਾਨਵਰ ਬਹੁਤ ਜ਼ਿਆਦਾ ਪਿਆਰ ਕਰਦੇ ਆ ਵੇ। ਕੋਮਲ, ਉਹ ਕੋਮਲ ਆ ਗਈ, ਕੋਮਲ। ਕੋਮਲ ਆ ਗਈ, ਕੋਮਲ। ਉਹ ਕੋਮਲ ਆ ਗਈ, ਕੋਮਲ। ਸਹੀ ਗੱਲ ਆ, ਬੰਦੇ ਵਫਾਦਾਰ ਨਹੀਂ ਹੈਗੇ, ਜਾਨਵਰ ਜ਼ਿਆਦਾ ਵਫਾਦਾਰ ਹੁੰਦੇ ਸਗੋਂ। ਉਦਾਸ ਹੋਈ ਪਈ ਹੈ ਨਾ ਕੋਮਲ ਬਿਨਾਂ।
ਕਹਿੰਦਾ ਇੱਧਰ ਆ ਮਾਮਾ। ਸ਼ੁਕਰ ਆ ਭਰਾ ਬੁਲਾਇਆ।
ਇਹ ਨਮਕੀਨ ਮੱਠੀ ਮੰਗਦਾ ਪਿਆ, ਦਿਓ ਇਹਨੂੰ ਨਮਕੀਨ ਮੱਠੀ ਉੱਥੋਂ। ਮੱਠੀ ਮੰਗਦਾ ਵਾਰਸ। ਆਹ ਵੇਖੋ ਇੱਧਰ। ਕਿੰਨੀ ਪਿਆਰੀ ਹੋ ਗਈ, ਦੇਖਿਓ। ਉਦਾਸ ਹੋਈ ਪਈ ਹੈ ਨਾ ਕਿੰਨੀ। ਕਿੰਨਾ ਵੇਖ ਲਾ, ਕਿੰਨਾ ਪਿਆਰ ਕਰਦੀ। ਕਿਆ ਮਾਚੂ? ਹੁਣ ਅਸੀਂ ਆ ਚੁੱਕੇ ਹਾਂ ਜੀ, ਜਿਹੜੀ ਮਾਛੀ ਦਾ ਵਿਆਹ ਹੋਇਆ ਉਹਦੇ ਘਰੇ।
ਤੁਸੀਂ ਆ ਗਏ।
ਉਹ ਸਬਜ਼ੀ ਲੈ ਕੇ ਚੱਲੇ ਆ।
ਇੱਕ ਇੱਕੋ ਪੈਗ ਲਾਇਆ ਮੇਰੇ ਹਿਸਾਬ ਨਾਲ।
ਇਹ ਧੱਕਾ ਕਾਹਦਾ ਕਰਨਾ?
ਤੁਸੀਂ ਆ ਜਾਓ, ਆ ਜਾਓ।
ਲਿਪਸੀ, ਇਹਦਾ ਨਾਮ ਆ ਜੀ ਲਿਪਸੀ। ਕਿੰਨੀ ਪਿਆਰੀ ਹੈ ਦੇਖੋ। ਲਿਪਸੀ, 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 ਲਿਪਸੀ।
ਲਿਪਸੀ, ਲਿਪਸੀ।
ਸ਼ੀਸ਼ਾ ਖੋਲ ਲਾ।
ਕਿੰਨਾ ਵਧੀਆ ਵਿਊ ਹੈ ਨਾ ਢਾਬੇ ਦਾ।
ਬਣਾ ਲਾ ਇੱਥੋਂ।
ਬਣਾਉਣ ਡਈ।
ਹਾਂ।
ਬਣਾਉਣ ਡਈ।
ਬਸ।
ਬਣਾ ਲਾ।
ਹਾਂ।
ਹੁਣ ਠੀਕ ਆ? ਥੱਲੇ ਕਰ ਲਿਆ।
ਬਸ ਕਰ ਗਿਆ ਵੀ।
ਲੈ ਮੰਨਤ, ਗੁਰਦਾਸਪੁਰੀਆਂ ਦਾ ਢਾਬਾ।
ਉਹ ਇਹਨਾਂ ਨੇ ਸਵੇਰੇ ਖਵਾ ਨਹੀਂ ਦਿੱਤੇ ਪਰੌਂਠੇ ਜਿਹੇ ਮੇਥੀ ਜਿਹੇ ਵਾਲੇ, ਬਾਅਦ ਚ ਹੁਣ ਉਹਨਾਂ ਸਮੋਸੇ ਚਾਹ ਜੀ।
ਮੰਨਤ, ਉਹ ਮੈਂ ਤੇਰੇ ਵਾਂਗੂ ਮੱਝ ਵੇਖਣ ਡਈ। ਇੱਧਰ ਮੂੰਹ ਕਰੀ।
ਅੰਮ੍ਰਿਤਸਰੀ ਆਪਾਂ।
ਮੇਰਾ ਮੰਮੀ ਮੰਨਤ ਵਾਂਗੂ ਨਹੀਂ ਵੇਖਣ। ਉਹ ਮੈਂ ਨਿੱਕੀ ਜੀ, ਨਿੱਕੀ ਜੀ ਜਿਹੜੀ।
ਮੰਨਤ ਵਰਗੀਆਂ ਅੱਖਾਂ।
ਸੇਮ।
ਉਹ ਪਰਾਂ ਵੇ, ਉਹਨਾਂ ਦੀ ਆਈ ਨਹੀਂ ਘੜੇ ਦੀ।
ਅੱਗੇ ਤਾਂ ਉਹਨਾਂ ਨੂੰ
ਦੁੱਧ ਨਾਲ ਭਰੀ ਪਈ ਬਾਲਟੀ ਹੋਵੇ।
ਖਾ ਕੇ। ਹੋਰ ਉਹਨਾਂ ਨੂੰ ਚਿਪਸ ਖਵਾ
ਅਜੇ ਫੇਰ ਖਾਣਾ ਬਾਡੇ ਤੇ।
ਕਦੇ ਉੱਥੇ ਰੋਕ, ਕਦੇ ਉੱਥੇ।
ਕਿੰਨਾ ਸੋਹਣਾ ਦ੍ਰਿਸ਼ ਹੈ ਜੀ ਇਹ ਆਪਣੇ ਮਾਝੇ ਦੇ। ਹਾਂ ਜੀ, ਖੂਹ, ਮੁਟਿਆਰ ਖੂਹ ਤੋਂ ਪਾਣੀ ਭਰਦੀ ਪਈਆਂ। ਚੱਲਿਆ ਜੋਣਾ ਮੋੜ ਘੋੜੀ ਤੇ ਫਰਾਰ ਹੋ ਗਿਆ। ਜੋਣਾ ਮੋੜ ਘੋੜੀ ਤੇ ਫਰਾਰ ਹੋ ਗਿਆ। ਕਿੰਨਾ ਸੋਹਣਾ ਦ੍ਰਿਸ਼ ਹੈ ਜੀ। ਕਿੰਨਾ ਸੋਹਣਾ ਦ੍ਰਿਸ਼ ਆ। Buffalo, buffalo, buffalo chilled, chilled.